ਅੱਜ ਸਰਕਾਰੀ ਏਜੰਸੀਆਂ ਦੇ ਰਾਹੀਂ ਇਸ ਦੇਸ਼ ਤੇ ਸਾਡੀ ਲੜਾਈ ਜਿਹੜੀ ਆ, ਉਹ ਇਸ ਦੇਸ਼ ਦੇ ਸਿੱਖਾਂ ਨਾਲ ਨਹੀਂ, ਬਾਬਾ ਸਾਹਿਬ ਦੀ, ਡਾਕਟਰ ਅੰਬੇਡਕਰ ਜੀ ਦੀ ਸੋਚ ਦੇ ਮੁਤਾਬਕ ਹਰੇਕ ਜਾਤ ਜਿਹੜੀ ਹੈ ਬਰਾਬਰ ਨਹੀਂ ਹੈ।
ਜੈ ਭੀਮ, ਜੈ ਭਾਰਤ। ਜੋ ਕਿ ਪਿਛਲੇ ਦਿਨੀਂ ਪੰਨੂ ਨੇ ਫਿਲੌਰ ਵਿਖੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ 14 ਅਪ੍ਰੈਲ ਤੋਂ ਪਹਿਲਾਂ ਜਿੰਨੇ ਵੀ ਪੰਜਾਬ 'ਚ ਸਟੈਚੂ ਲੱਗੇ ਆ, ਉਹ ਤੋੜਨ ਦੀ ਗੱਲ ਕੀਤੀ ਆ। ਬੜੀ ਹੀ ਮਾੜੀ ਔਰ ਨਿੰਦਣਯੋਗ ਆ। ਪੰਨੂ ਵਰਗੇ ਸ਼ਰਾਰਤੀ ਅਨਸਰ ਭਾਰਤ ਦਾ, ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਮੈਂ ਸਾਰਿਆਂ ਨੂੰ ਅਪੀਲ ਕਰਦਾ ਵਾਂ ਵੀ ਐਦਾਂ ਦੇ ਸ਼ਰਾਰਤੀ ਅਨਸਰਾਂ ਤੋਂ ਬਚਣਾ ਚਾਹੀਦਾ ਵਾ। ਤਾਂ ਮੈਂ ਭਾਰਤ ਸਰਕਾਰ ਨੂੰ ਬੇਨਤੀ ਕਰਦਾ ਵਾਂ, ਐਦਾਂ ਦੇ ਸ਼ਰਾਰਤੀ ਅਨਸਰ ਨੂੰ ਫੜ ਕੇ ਪੰਜਾਬ ਦੇ ਵਿੱਚ ਲਿਆ ਕੇ ਐਦਾਂ ਦੇ ਬੰਦਿਆਂ ਨੂੰ ਜੇਲ੍ਹਾਂ ਦੇ ਵਿੱਚ ਭੇਜਿਆ ਜਾਵੇ, ਜੋ ਕਿ ਪੰਜਾਬ ਔਰ ਭਾਰਤ ਦਾ ਮਾਹੌਲ ਨਾ ਖਰਾਬ ਕੀਤਾ ਜਾਵੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਭੀਮ, ਜੈ ਭਾਰਤ। 30 ਮਾਰਚ ਜੋ ਫਿਲੌਰ ਦੇ ਏਰੀਏ ਨੰਗਲ ਪਿੰਡ ਵਿੱਚ ਘਟਨਾ ਹੋਈ ਹੈ, ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਅਸੀਂ ਸ਼੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਵੱਲੋਂ ਇਹਦੀ ਨਿੰਦਿਆ ਕਰਦੇ ਹਾਂ ਔਰ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਇਸ ਸ਼ਰਾਰਤੀ ਅਨਸਰ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਇਹਨੂੰ ਜੇਲ੍ਹ 'ਚ ਡੱਕਿਆ ਜਾਵੇ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਸਭ ਨੂੰ ਪਤਾ ਹੀ ਹੈ ਕਿ ਜੋ ਨੰਗਲ ਦੇ ਵਿੱਚ ਬਾਬਾ ਸਾਹਿਬ ਦੇ ਬੁੱਤ ਉੱਪਰ ਗਲਤ ਅਨਸਰਾਂ ਵੱਲੋਂ ਸ਼ਬਦਾਵਲੀ ਲਿਖੀ ਗਈ ਹੈ, ਅਸੀਂ ਗੁਰੂ ਰਵਿਦਾਸ ਮੰਦਰ ਪ੍ਰਬੰਧਕ ਕਮੇਟੀ, ਗੁਰੂ ਰਵਿਦਾਸ ਨੌਜਵਾਨ ਸਭਾ, ਡਾਕਟਰ ਅੰਬੇਡਕਰ ਮਿਸ਼ਨ ਸੁਸਾਇਟੀ Nawanshahr ਅਤੇ ਵਾਲਮੀਕੀ ਪ੍ਰਬੰਧਕ ਕਮੇਟੀ Nawanshahr ਇਸ ਗੱਲ ਦੀ ਸਖਤ ਨਿੰਦਿਆ ਕਰਦੇ ਹਾਂ ਔਰ ਪਬਲਿਕ ਨੂੰ ਇਹਨਾਂ ਗਲਤ ਅਨਸਰਾਂ ਤੋਂ ਬਚਣ ਦੀ ਅਪੀਲ ਕਰਦੇ ਹਾਂ ਔਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਅਨਸਰਾਂ ਨੂੰ ਜਲਦੀ ਤੋਂ ਨੱਥ ਪਾਈ ਜਾਵੇ ਤਾਂ ਕਿ ਸਾਡਾ ਭਾਈਚਾਰਕ ਸਾਂਝ ਖਰਾਬ ਨਾ ਹੋਵੇ। Thank you.
Sir, ਅੱਜ ਦਾ ਜਿਹੜਾ ਪ੍ਰੋਗਰਾਮ ਇਹਦੇ ਬਾਰੇ ਦੱਸ ਦਿਓ ਜੀ।
ਅੱਜ ਸ਼੍ਰੀ ਗੁਰੂ ਰਵਿਦਾਸ ਮੰਦਰ ਪ੍ਰਬੰਧਕ ਕਮੇਟੀ ਦੀ ਅਗਵਾਈ ਦੇ ਵਿੱਚ ਤੇ ਡਾਕਟਰ ਅੰਬੇਡਕਰ ਸੁਭਾਵਨਾ ਭਗਵਾਨ ਵਾਲਮੀਕ ਜੀ ਸਭਾ ਤੇ ਸਾਹਿਬ ਕਾਂਸ਼ੀ ਰਾਮ ਸਮਾਜ ਭਲਾਈ ਸੁਸਾਇਟੀ ਵੱਲੋਂ, ਜੋ ਕਿ ਅੱਜ ਤੋਂ ਲਗਭਗ 3 ਦਿਨ ਪਹਿਲਾਂ ਫਿਲੌਰ ਦੇ, ਤਹਿਸੀਲ ਫਿਲੌਰ ਦੇ ਪਿੰਡ ਦੇ ਨੰਗਲਾਂ ਦੇ ਵਿੱਚ ਬਾਬਾ ਸਾਹਿਬ ਜੀ ਦਾ ਸਟੈਚੂ ਲੱਗਿਆ ਹੋਇਆ ਆ ਔਰ ਉਹਦੇ ਸਟੈਚੂ ਤੇ ਗਲਤ ਸ਼ਬਦ ਲਿਖੇ ਆ, ਖਾਲਿਸਤਾਨ ਲਿਖਿਆ ਆ। ਔਰ ਦੂਜੇ ਨੰਬਰ ਤੇ ਜਿਹੜਾ ਗੁਰਪਾਲ ਸਿੰਘ ਪੰਨੂ, ਜਿਹੜਾ ਖਾਲਿਸਤਾਨੀ ਪੱਖੀ ਆ, ਉਹਨੇ ਵੀਡੀਓ ਵਾਇਰਲ ਕਰਕੇ ਕਹੀ ਆ ਵੀ 14 ਅਪ੍ਰੈਲ ਤੋਂ ਪਹਿਲਾਂ ਪਹਿਲਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜਿਹੜੇ ਸਟੈਚੂ ਆ ਤੋੜ ਦਿਓ। ਮੈਂ ਸਿੱਖ ਸਮਾਜ ਨੂੰ ਬੇਨਤੀ ਕਰਦਾ ਆ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਆ, ਉਹ ਸਾਡਾ ਸਾਂਝੀ ਆ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਸੰਵਿਧਾਨ ਦੀ 25 ਧਾਰਾ ਦੇ ਵਿੱਚ ਸਿੱਖ ਕੌਮ ਨੂੰ ਜਿਹੜੀ ਕਿਰਪਾਨ ਪਾਉਣ ਦੀ, ਕਿਰਪਾਨ ਰੱਖਣ ਦੀ ਇਹ ਜਿਹੜੀ ਇਜਾਜ਼ਤ ਵਾ, ਇਹ ਸੰਵਿਧਾਨ ਦੇ ਵਿੱਚ ਲਿਖੀ ਆ। ਔਰ ਦੂਜੇ ਨੰਬਰ ਤੇ ਬੰਬੇ ਦੇ ਵਿੱਚ ਜਿਹੜਾ ਸਿੱਖ ਕਾਲਜ, ਖਾਲਸਾ ਕਾਲਜ ਆ, ਉਹਦੀ ਜ਼ਮੀਨ ਵੀ ਬਾਬਾ ਸਾਹਿਬ ਜੀ ਨੇ ਦਿੱਤੀ ਆ। ਔਰ ਦੂਜੇ ਨੰਬਰ ਤੇ ਜਿਹੜਾ ਬੰਬੇ ਦੇ ਵਿੱਚ ਦਾਦਰ ਸ਼ਹਿਰ ਦੇ ਵਿੱਚ ਬਹੁਤ ਵੱਡਾ ਪੁਰਾਣਾ ਗੁਰਦੁਆਰਾ ਆ, ਉਹਦੀ ਵੀ ਜ਼ਮੀਨ ਜਿਹੜੀ ਆ ਬਾਬਾ ਸਾਹਿਬ ਜੀ ਨੇ ਦਿੱਤੀ ਆ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਅੱਜ ਤੋਂ ਲਗਭਗ 80 ਸਾਲ ਪਹਿਲਾਂ ਹਰਮੰਦਰ ਸਾਹਿਬ ਦੇ ਵਿੱਚ ਉਹ ਸਿੱਖ ਬਣਨ ਲਈ ਆਏ ਸੀਗੇ ਔਰ ਉਹਨਾਂ ਨੇ ਲਗਭਗ ਉਹਨਾਂ ਦਾ ਨਾਲ ਜਿਹੜਾ 6 ਕਰੋੜ ਜਿਹੜਾ ਆ ਦਲਿਤ ਵਰਗ ਆ, ਉਹਨਾਂ ਦੇ ਨਾਲ ਸਿੱਖ ਧਰਮ ਬਲਣਾ ਸੀਗਾ। ਮੈਂ ਬੇਨਤੀ ਕਰਦਾ ਆ ਪ੍ਰਸ਼ਾਸਨ ਨੂੰ ਔਰ ਸੈਂਟਰ ਸਰਕਾਰ ਨੂੰ, ਪੰਜਾਬ ਗੌਰਮੈਂਟ ਨੂੰ ਔਰ ਸਿੱਖ ਨੁਮਾਇੰਦਿਆਂ ਨੂੰ, ਸ਼੍ਰੋਮਣੀ ਕਮੇਟੀ, ਪ੍ਰਬੰਧਕ ਕਮੇਟੀ ਨੂੰ, ਕਿਉਂਕਿ ਇੱਦਾਂ ਦਾ ਜਿਹੜਾ ਵਿਅਕਤੀ ਆ, ਜਿਹੜਾ ਸਾਡੇ ਵਿੱਚ ਪਾੜ ਪਾਉਂਦਾ ਆ, ਉਹਨੂੰ ਸਾਨੂੰ ਇਕੱਠੇ ਹੋ ਕੇ ਉੱਤੇ ਪਰਚਾ ਦਰਜ ਕਰਾਉਣਾ ਚਾਹੀਦਾ ਆ, ਉੱਤੇ ਧਾਰਾ ਲਵਾਉਣੀ ਚਾਹੀਦੀ ਆ, ਤਾਂ ਕਿ ਇੱਦਾਂ ਦਾ ਜਿਹੜਾ ਵਿਅਕਤੀ ਆ ਮੁੜ ਕੇ ਇੱਦਾਂ ਦੀ ਸ਼ਰਾਰਤ ਨਾ ਕਰ ਸਕੇ। ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਸਾਰੇ ਧਰਮਾਂ ਲਈ, ਅੱਜ ਜੇ ਦੋ ਵਾਰੀ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਰਿਹਾ ਆ, ਇਹ ਵੀ ਬਾਬਾ ਸਾਹਿਬ ਜੀ ਦੇ ਸੰਵਿਧਾਨ ਕਰਕੇ ਰਿਹਾ ਆ। ਅੱਜ ਜੇ ਸਿੱਖ ਕੌਮ ਦੀ ਜਿਹੜੀ ਔਰਤ ਵਾ, ਚਾਹੇ ਭਾਰਤ ਦੇ ਵਿੱਚ ਕਿਸੇ ਵੀ ਵੱਡੇ ਅਹੁਦੇ ਤੇ ਹੋਵੇ, ਜੱਜ ਹੋਵੇ, ਡੀਸੀ ਹੋਵੇ ਔਰ ਰਾਸ਼ਟਰਪਤੀ ਹੋਵੇ, ਇਹ ਵੀ ਬਾਬਾ ਸਾਹਿਬ ਜੀ ਨੇ, ਮਤਲਬ ਬਾਬਾ ਸਾਹਿਬ ਦੀ ਬਦੌਲਤ ਵਾ। ਮੈਂ ਸਾਰੇ ਸਾਥ
ਪ੍ਰੋਗਰਾਮ ਭਾਜੀ, ਅੱਜ ਦਾ ਕੀ ਪ੍ਰੋਗਰਾਮ ਆ?
ਅੱਜ ਦਾ ਸਾਡਾ ਇਹੀ ਪ੍ਰੋਗਰਾਮ ਆ ਵੀ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ ਆ ਵੀ ਉੱਤੇ ਦੇਸ਼ ਦਰੋਹੀ ਦਾ ਜਿਹੜਾ ਦੰਗਾ ਫਸਾਦ ਦਾ ਜਿਹੜਾ ਇੱਦਾਂ ਦਾ ਮੈਸੇਜ ਫੈਲਾਉਂਦਾ ਆ, ਉਹਨੂੰ ਫੜ ਕੇ ਉੱਤੇ ਪਰਚਾ ਦਰਜ ਕੀਤਾ ਜਾਵੇ।